ਕੇਂਦਰ 'ਚ ਰਾਜ ਕਰਦੀ ਭਾਜਪਾ ਸਰਕਾਰ, ਨਰਿੰਦਰ ਮੋਦੀ ਜੀ ਦੀ ਸਰਕਾਰ, ਉਹ ਆਪਣੀਆਂ ਆਦਤਾਂ ਤੋਂ ਮਜਬੂਰ ਇੱਕ ਵਾਰ ਫੇਰ ਉਹ ਕਾਲਾ ਕਾਨੂੰਨ ਲੈ ਕੇ ਆ ਗਈ, ਜਿਹੜੇ ਕਾਨੂੰਨ ਦੇ ਨਾਲ ਸਿੱਧਾ ਸਿੱਧਾ ਗਰੀਬ ਵਰਗ ਨੂੰ ਅਫੈਕਟ ਹੋਣ ਜਾ ਰਿਹਾ, ਉਹਨਾਂ ਤੇ ਅਸਰ ਪੈਣ ਜਾ ਰਿਹਾ। ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਬੰਨ੍ਹਣ ਨੂੰ ਫਿਰਦੀ ਹੈ ਮੋਦੀ ਸਰਕਾਰ, ਭਾਜਪਾ ਦੀ ਸਰਕਾਰ। ਨੰਬਰ 1 ਕਿ ਗਰੀਬਾਂ ਦੇ ਪੇਟ ਦੇ ਉੱਤੇ ਲੱਤ ਮਾਰਨ ਨੂੰ ਫਿਰਦੀ ਹੈ ਬੁਰੀ ਤਰ੍ਹਾਂ ਦੇ ਨਾਲ। ਨੰਬਰ 2, ਸਭ ਤੋਂ ਵੱਡੀ ਗੱਲ ਕਿ ਜਿੰਨੀਆਂ ਸਟੇਟਾਂ ਨੇ, ਜਿੰਨੇ ਸੂਬੇ ਨੇ, ਉਹਨਾਂ ਦੇ ਸੰਘੀ ਢਾਂਚੇ ਦੇ ਉੱਤੇ ਹਮਲਾ ਹੋ ਗਿਆ, ਉਹਨਾਂ ਦੀ ਜਮਹੂਰੀਅਤ ਦੇ ਉੱਤੇ, ਡੈਮੋਕ੍ਰੈਟਿਕ ਰਾਈਟਸ ਦੇ ਉੱਤੇ, ਉਹਨਾਂ ਦੇ ਫੈਡਰਲ ਸਿਸਟਮ ਤੇ ਫੈਡਰਲ ਸਟਰਕਚਰ ਦੇ ਉੱਤੇ ਹਮਲਾ ਹੋ ਗਿਆ। ਹੁਣ ਇਹਨੂੰ ਮੈਂ ਇਲੈਬੋਰੇਟ ਕਰਨ ਜਾ ਰਿਹਾ ਵੀ ਇਹਦੇ ਵਿੱਚ ਜ਼ਿਆਦਾ ਤੌਰ ਤੇ ਸਾਡੀ ਜਿਹੜੀ ਐਸਸੀ ਕਮਿਊਨਿਟੀਜ਼ ਨੇ, ਉਹ ਇਹਦੇ 'ਚ ਵੱਧ ਇਫੈਕਟ ਹੋ ਰਹੀਆਂ ਨੇ। ਉਹ ਕਿਵੇਂ, ਮੈਂ ਇਹਨੂੰ ਪੂਰਾ ਤਰਤੀਬਵਾਰ ਅੱਜ ਦੀ ਪ੍ਰੈਸ ਕਾਨਫਰੰਸ 'ਚ ਦੱਸੂੰਗਾ। ਨੰਬਰ 1, ਜਿਹੜੀ ਪਹਿਲਾਂ ਸਕੀਮ ਚੱਲ ਰਹੀ ਸੀ, ਜਿਹੜੀ ਚੱਲ ਰਹੀ ਹੈ ਆਲਰੇਡੀ, ਉਹਦਾ ਨਾਂ ਹੈ Mahatma Gandhi National Rural Employment Guarantee Act, ਜਿਹਨੂੰ ਮਗਨਰੇਗਾ ਕਹਿੰਦੇ ਆਪਾਂ। ਜਿਹੜੀ ਹੁਣ ਸਕੀਮ ਲੈ ਕੇ ਕੇਂਦਰ ਸਰਕਾਰ ਆ ਰਹੀ ਹੈ, ਉਸ ਸਕੀਮ ਦਾ ਨਾਮ ਬਦਲ ਕੇ ਇਹਨਾਂ ਨੇ ਕਰਤਾ ਵਿਕਸਿਤ ਭਾਰਤ ਗਰੰਟੀ ਫॉर ਰੋਜ਼ਗਾਰ ਐਂਡ ਆਜੀਵਿਕਾ ਮਿਸ਼ਨ ਗ੍ਰਾਮੀਣ। ਹੁਣ ਦੋਵਾਂ 'ਚ ਫਰਕ ਸਮਝੀ ਚੱਲਿਓ, ਫਰਕ ਕੀ ਹੈ। ਨੰਬਰ ਪਹਿਲਾ, ਹੁਣ ਤੱਕ ਮਨਰੇਗਾ ਦੇ ਵਿੱਚ ਗਰੰਟੀ ਸੀ ਕਿ ਅਸੀਂ ਪ੍ਰਤੀ ਪਰਿਵਾਰ ਨੂੰ 100 ਦਿਨ ਦੇਣੇ ਹੀ ਦੇਣੇ ਨੇ, 100 ਦਿਨ ਦੇਣੇ ਹੀ ਦੇਣੇ ਨੇ। ਦੂਸਰੇ ਪਾਸੇ ਜਿਹੜੀ ਨਵੀਂ ਸਕੀਮ ਹੈ, ਉਹਦੇ ਤਹਿਤ ਇਹ ਕਹਿੰਦੇ ਜੀ ਅਸੀਂ 125 ਦਿਨ ਦਵਾਂਗੇ। ਪਰ ਉਰੇ ਇੱਕ ਬਹੁਤ ਵੱਡਾ ਸਵਾਲੀਆ ਚਿੰਨ੍ਹ ਖੜਾ ਹੁੰਦਾ ਹੈ ਕਿ ਪੂਰੀ ਨੈਸ਼ਨਲ ਐਵਰੇਜ ਅੱਜ ਤੱਕ ਜੋ ਕੇਂਦਰ 'ਚ ਰਾਜ ਕਰਦੀ ਸਰਕਾਰ ਤੋਂ ਮੇਨਟੇਨ ਕੀਤੀ ਗਈ ਹੈ, ਨੈਸ਼ਨਲ ਐਵਰੇਜ ਦੱਸ ਰਹੇ ਹਾਂ ਕਿ ਇੱਕ ਪਰਿਵਾਰ ਨੂੰ ਹੁਣ ਤੱਕ ਇਹ ਕਿੰਨਾ ਰੁਜ਼ਗਾਰ ਦੇ ਸਕੇ ਨੇ, ਕੁੱਲ 45 ਦਿਨ ਦਾ, ਓਨਲੀ 45 ਡੇਜ਼, ਕੁੱਲ 45 ਦਿਨ ਦਾ ਰੋਜ਼ਗਾਰ ਦੇਣ 'ਚ ਸਕਸ਼ਮ ਹੋ ਸਕੀ ਹੈ ਭਾਜਪਾ ਕੇਂਦਰ 'ਚ ਰਾਜ ਕਰਦੀ ਸਰਕਾਰ, ਤੇ ਗਰੰਟੀਆਂ ਦਿੰਦੇ ਨੇ 125 ਦਿਨ ਦੀਆਂ ਕਿ ਅਸੀਂ 125, 100 ਵੀ ਨਹੀਂ ਕਦੇ ਅੱਜ ਤੱਕ ਪੂਰੇ ਹੋ ਸਕੇ। ਨੰਬਰ 2, ਗਰੰਟੀ ਦੀ ਵਿਸ਼ੇਸ਼ਤਾ ਇਹਦੇ 'ਚ ਲਿਖਿਆ ਗਿਆ, ਕਹਿੰਦੇ ਪੁਰਾਣੀ ਸਕੀਮ ਦੀ ਗੱਲ ਕਰਦਾ, ਜੇਕਰ ਕੋਈ ਲਾਭਪਾਤਰੀ ਕੰਮ ਦੀ ਮੰਗ ਕਰਦਾ ਹੈ ਤਾਂ ਉਸ ਨੂੰ 15 ਦਿਨ ਦੇ ਅੰਦਰ ਅੰਦਰ ਕੰਮ ਦੇਣਾ ਲਾਜ਼ਮੀ ਹੁੰਦਾ ਹੈ ਅਤੇ ਉਸ ਦੀ ਅਦਾਇਗੀ ਵੀ 100% ਭਾਰਤ ਸਰਕਾਰ ਵੱਲੋਂ ਕੀਤੀ ਜਾਊਗੀ। ਇਹ ਮਨਰੇਗਾ ਸਕੀਮ ਸੀ। ਹੁਣ ਇਹਨਾਂ ਦੀ ਸਕੀਮ ਹੈ ਜਿਹੜੀ, ਉਹ ਕੀ ਕਹਿੰਦੀ ਹੈ? ਇਸ ਐਕਟ ਦੇ ਅਧੀਨ ਭਾਰਤ ਸਰਕਾਰ ਵੱਲੋਂ ਵਿੱਤੀ ਸਾਲ ਲਈ ਫਿਕਸ ਬਜਟ ਐਲੋਕੇਟ ਕਰਨ ਦਾ ਪ੍ਰਾਵਧਾਨ ਹੈ। ਮਤਲਬ ਹੁਣ ਇਹਨਾਂ ਨੇ ਇੱਕ ਬਜਟ ਐਲੋਕੇਟ ਕਰ ਦੇਣਾ ਹੈ, ਨਵੀਂ ਸਕੀਮ ਦੇ ਤਹਿਤ। ਪਹਿਲੀ ਸਕੀਮ ਓਪਨ ਸੀ, ਜਿੰਨਾ ਮਰਜ਼ੀ ਕੰਮ ਕਰਾਓ। ਹੁਣ ਵਾਲੀ ਸਕੀਮ ਦਾ ਬਜਟ ਐਲੋਕੇਟਡ ਹੋਊਗਾ। ਜੇ ਉਸ ਐਲੋਕੇਟਡ ਬਜਟ ਤੋਂ 1 ਰੁਪਈਆ ਵੀ ਉੱਤੇ ਜਾਂਦਾ ਹੈ, ਤਾਂ ਕੇਂਦਰ 'ਚ ਰਾਜ ਕਰਦੀ ਸਰਕਾਰ ਨੇ ਹੱਥ ਖੜੇ ਕਰਤੇ ਜੀ। ਉਹਦੇ ਹੱਥ ਖੜੇ ਹੋ ਚੁੱਕੇ ਨੇ। ਉਹਨਾਂ ਨੇ ਸਾਰੇ ਦਾ ਸਾਰਾ ਵਿੱਤੀ ਬੋਝ ਹੈ ਜਿਹੜਾ ਆਪਣੇ ਪੱਲਿਓਂ ਝਾੜ ਕੇ ਸਟੇਟਾਂ ਦੇ ਗਲ ਪਾਤਾ ਕਿ ਸਟੇਟਾਂ ਆਪੇ ਹੁਣ ਇਹ ਉੱਪਰਲੇ ਪੈਸੇ ਨੇ ਜਿਹੜੇ ਭਰਨਗੀਆਂ। ਫੰਡ ਦਾ ਪੈਟਰਨ ਕੀ ਸੀ ਪਹਿਲਾਂ? ਅਗਲਾ ਦੱਸ ਰਹੇ ਹਾਂ। 100% ਹਿੱਸਾ ਗੈਰ ਹੁਨਰਮੰਦ ਅਨਸਕਿਲਡ ਲੇਬਰ ਦਾ ਜਿਹੜਾ ਵੇਜ ਹੁੰਦੀ ਸੀ, ਉਹ ਕੇਂਦਰ ਸਰਕਾਰ ਪੇ ਕਰਦੀ ਸੀ ਤੇ ਜਿਹੜੀ ਮਟੀਰੀਅਲ ਕਾਸਟ ਹੁੰਦੀ ਸੀ, ਉਹਦਾ 75-25 ਰੇਸ਼ੋ ਹੁੰਦਾ ਸੀ। 75% ਕੇਂਦਰ ਪੇ ਕਰਦਾ ਸੀ ਤੇ 25% ਰਾਜ ਸਰਕਾਰ ਪੇ ਕਰਦੀ ਸੀਗੀ, ਉਰੇ ਦੀ ਸਟੇਟ ਗਵਰਨਮੈਂਟ। ਜਿਹੜੀ ਨਵੀਂ ਸਕੀਮ ਹੈ, ਉਹਦੇ 'ਚ ਡਾਕਾ ਮਾਰਤਾ ਜੀ, ਡਾਕਾ ਇਹਨਾਂ ਨੇ। ਉਹਦੇ 'ਚ ਚਾਹੇ ਤੁਹਾਡੀ ਲੇਬਰ ਦੇ ਪੈਸੇ ਨੇ, ਚਾਹੇ ਤੁਹਾਡੇ ਮਟੀਰੀਅਲ ਦੇ ਪੈਸੇ ਨੇ, ਉਹਨੂੰ 60-40 ਦੀ ਰੇਸ਼ੋ 'ਚ ਵੰਡਤਾ, ਜਿਹਦੇ ਨਾਲ 60-40 ਦੀ ਰੇਸ਼ੋ ਨਾਲ ਵੰਡਣ ਦੇ ਨਾਲ ਸਾਡੇ ਪੰਜਾਬ ਦੇ ਸਿਰ ਆਏ ਸਾਲ ਲਗਭਗ ਲਗਭਗ 600 ਕਰੋੜ ਰੁਪਏ ਦਾ ਵਿੱਤੀ ਸੰਕਟ, ਵਿੱਤੀ ਬੋਝ ਹੋਰ ਆ ਪਿਆ। ਕੌਣ ਜ਼ਿੰਮੇਵਾਰ ਹੈ ਜੀ? ਕੋਈ ਦੱਸ ਸਕਦਾ? ਔਰ ਇਸ ਤੋਂ ਅੱਗੇ ਚਲੋ, ਅਗਲਾ ਪੁਆਇੰਟ ਦੱਸਣ ਲੱਗੇ ਆ। ਇਹਦੇ ਵਿੱਚ ਕੰਮ ਦੀ ਉਪਲਬਧਤਾ, ਲਾਭਪਾਤਰੀ ਸਾਲ ਭਰ ਵਿੱਚ ਕਿਸੇ ਵੀ ਸਮੇਂ ਕੰਮ ਦੀ ਮੰਗ ਕਰ ਸਕਦਾ ਸੀ, ਕਿਸੇ ਵੀ ਸਮੇਂ ਕੰਮ ਦੀ ਮੰਗ ਕਰ ਸਕਦਾ ਸੀ। ਹੁਣ ਇਹਨਾਂ ਦੀ ਨਵੀਂ ਸਕੀਮ ਸੁਣ ਲਓ ਜੀ। ਇਹਨਾਂ ਦੀ ਨਵੀਂ ਸਕੀਮ ਪੂਰੇ ਸਾਲ 'ਚ 2 ਮਹੀਨੇ ਲਈ ਬੰਦ ਰਹੂਗੀ। ਕਿਹੜੇ 2 ਮਹੀਨੇ ਬੰਦ ਰਹੂਗੀ? ਫਸਲ ਦੀ ਕਟਾਈ ਦਾ ਸੀਜ਼ਨ, ਹਾੜੀ ਤੇ ਸੌਣੀ ਜਦੋਂ ਕਟਾਈ ਦਾ ਸੀਜ਼ਨ ਆਊਗਾ, 1 ਮਹੀਨੇ ਲਈ ਉਦੋਂ, 1 ਮਹੀਨੇ ਲਈ ਉਦੋਂ। ਮਨਰੇਗਾ ਜਿਹੜੀ ਸਕੀਮ, ਨਵੀਂ ਸਕੀਮ ਹੈ ਇਹਨਾਂ ਦੀ, ਵਿਕਸਿਤ ਭਾਰਤ ਗਰੰਟੀ ਜਿਹੜੀ ਸਕੀਮ ਹੈ, ਉਹ 2 ਮਹੀਨੇ ਲਈ ਸਾਲ 'ਚ ਬੰਦ ਰਿਹਾ ਕਰੂ। ਇਹਦੀ ਇੰਪਲੀਕੇਸ਼ਨਸ ਕੀ ਆਣਗੀਆਂ ਜੀ? ਅੱਗੇ ਕੀ ਹੁੰਦਾ ਸੀ? ਅੱਗੇ ਇਹ ਸਾਰਾ ਸਾਲ ਜਦੋਂ ਮਨਰੇਗਾ ਸਕੀਮ ਚੱਲਦੀ ਸੀ ਤਾਂ ਕੋਈ ਵੀ ਇਨਸਾਨ ਚਾਹੁੰਦਾ ਸੀ, ਉਹ ਚਾਹੇ ਮਨਰੇਗਾ 'ਚ ਕੰਮ ਕਰ ਸਕਦਾ ਸੀ ਜਾਂ ਜੇ ਉਹਨੇ ਫਸਲ ਦੀ ਕਟਾਈ ਦੇ ਸਮੇਂ ਜਾਣਾ ਹੁੰਦਾ ਸੀ, ਉੱਥੇ ਕੰਮ ਕਰ ਸਕਦਾ ਸੀ। ਜਿੱਧਰੋਂ ਉਹਨੂੰ ਵੱਧ ਪੈਸੇ ਮਿਲਦੇ ਸੀ, ਉਧਰੋਂ ਕੰਮ ਕਰ ਸਕਦਾ ਸੀ। ਹੁਣ ਮਨਰੇਗਾ ਤਾਂ ਇਹਨਾਂ ਨੇ ਉਹਦੇ ਤੇ ਸੈਂਸਰ ਲਾ ਕੇ 2 ਮਹੀਨੇ ਲਈ ਪੱਕੀ ਉਹ ਬੰਦ ਕਰਤੀ। ਹੁਣ 2 ਮਹੀਨੇ ਢਿੱਡ ਤਾਂ ਨਹੀਂ ਬੰਦ ਹੋ ਗਿਆ, ਢਿੱਡ ਨੂੰ ਤਾਂ ਨਹੀਂ ਸੈਂਸਰ ਲੱਗ ਗਿਆ। ਗਰੀਬ ਦੇ ਪੇਟ ਤਾਂ ਲੱਗਿਆ ਹੋਇਆ, ਗਰੀਬ ਦੇ ਖਰਚੇ ਤਾਂ ਉਨੇ ਹੀ ਨੇ, ਫੀਸ ਵੀ ਭਰਨੀ ਆ ਉਹਨੇ, ਆਪਣੇ ਬਜ਼ੁਰਗਾਂ ਦਾ ਇਲਾਜ ਵੀ ਕਰਵਾਉਣਾ ਹੈ, ਉਹਨੇ ਸਾਰੇ ਘਰ ਦੇ ਖਰਚੇ ਕਰਨੇ ਨੇ, ਤੇ ਫਿਰ ਉਹ ਕਿੱਥੇ ਜਾਊਗਾ? ਹੁਣ ਉਹ 2 ਮਹੀਨੇ ਦੇ ਲਈ ਉਹਦੀ ਐਕਸਪਲੋਇਟੇਸ਼ਨ ਸ਼ੁਰੂ ਹੋਊਗੀ। ਉਸ 2 ਮਹੀਨੇ ਦੇ ਲਈ ਉਹ ਵਿਚਾਰਾ ਕਦੇ ਕਿਸੇ ਦੀ ਮਿੰਨਤ ਕਰਿਆ ਕਰੂ, ਕਦੇ ਕਿਸੇ ਦੀ ਮਿੰਨਤ ਕਰਿਆ ਕਰੂ ਕਿ ਜੀ ਤੁਸੀਂ ਸਾਨੂੰ ਰੁਜ਼ਗਾਰ ਦੇ ਦਿਓ, ਸਾਨੂੰ ਕੰਮ ਦੇ ਦਿਓ, ਅਸੀਂ ਰੋਟੀ ਪਾਣੀ ਕੰਨੀਓਂ ਔਖੇ ਆਂ। ਐਸਾ ਕਾਲਾ ਕਾਨੂੰਨ ਲੈ ਕੇ ਆਏ। ਅੱਗੇ ਚਲੋ ਜੀ।
ਉਜਰਤਾਂ ਦਾ ਭੁਗਤਾਨ, ਉਜਰਤਾਂ ਦੀ ਅਦਾਇਗੀ 100% ਕੇਂਦਰ ਦੁਆਰਾ ਕੀਤੀ ਜਾਂਦੀ ਸੀ। ਉਹ ਮੈਂ ਦੱਸ ਚੁੱਕਿਆ ਕਿ ਹੁਣ ਇਹਨਾਂ ਨੇ ਉਹ ਵੀ 60-40 ਦੇ ਵਿੱਚ ਕਰਤੀ। ਇਸ ਤੋਂ ਅਗਲੀ ਗੱਲ ਜਿਹੜੀ ਬੜੀ ਜ਼ਰੂਰ ਜਿਹੜੀ ਕੀਮਤੀ ਹੈ, ਉਹ ਇਹ ਹੈ ਕਿ ਜੇਕਰ ਲਾਭਪਾਤਰੀ ਨੂੰ 15 ਦਿਨ ਦੇ ਅੰਦਰ ਕੰਮ ਨਹੀਂ ਮਿਲਦਾ ਸੀ ਜਾਂ ਫਿਰ 100 ਦਿਨ ਉਹਨੂੰ ਕੰਮ ਨਹੀਂ ਮਿਲਦਾ ਸੀ, ਤਾਂ ਕੇਂਦਰ ਸਰਕਾਰ ਬਾਧਿ ਸੀ, ਬਾਉਂਡ ਸੀ ਉਹ ਕਿ ਉਹਨਾਂ ਨੂੰ ਬੇਰੁਜ਼ਗਾਰ ਭੱਤਾ ਦੇਣਾ ਪੈਂਦਾ ਸੀ। ਹੁਣ ਇਹਨਾਂ ਨੇ ਕੀ ਕਰਤਾ ਜੀ? ਹੁਣ ਇਹਨਾਂ ਨੇ ਉਹਦੇ ਚ ਸੋਧ ਕਰਤੀ, ਕਹਿੰਦੇ ਜੀ ਅਸੀਂ ਨਹੀਂ ਕੋਈ ਭੱਤਾ ਪੁੱਤਾ ਦੇਣਾ, ਅਸੀਂ ਕੁਝ ਨਹੀਂ ਦੇਣਾ। ਜੇ ਅਸੀਂ ਕੰਮ ਦਿੱਤਾ ਤਾਂ ਠੀਕ ਹੈ, ਜੇ ਕੰਮ ਨਹੀਂ ਦਿੱਤਾ ਤਾਂ ਬੇਰੁਜ਼ਗਾਰੀ ਦੇ ਭੱਤੇ ਲੈਣ ਲਈ ਸੰਘਰਸ਼ ਕਰੋ, ਜਾਮ ਲਾਓ, ਸੜਕਾਂ ਜਾਮ ਕਰੋ। ਕੇਂਦਰ ਸਰਕਾਰ ਨੂੰ ਉਹਦੇ ਚ ਬਾਉਂਡ ਕਰਤਾ ਕਿ ਕੇਂਦਰ ਸਰਕਾਰ ਇੰਤਜ਼ਾਮ ਕਰਕੇ ਇਹਨਾਂ ਨੂੰ ਬੇਰੁਜ਼ਗਾਰ ਭੱਤਾ ਦੇਵੇ। ਵਾਹ ਜੀ ਵਾਹ। ਸਟੇਟਾਂ ਚੋਂ ਟੈਕਸ ਇਕੱਠਾ ਕਰਕੇ ਲਿਜਾਵੇ ਭਾਜਪਾ, ਕੇਂਦਰ 'ਚ ਰਾਜ ਕਰਦੀ ਸਰਕਾਰ, GST ਅੱਧਾ ਇਕੱਠਾ ਕਰਕੇ ਲੈ ਜਾਵੇ, ਜਿੰਨੇ ਸੈਸ ਲੱਗਦੇ ਨੇ ਇਕੱਠੇ ਕਰਕੇ ਲੈ ਜਾਵੇ, ਜਿੰਨਾ ਇਨਕਮ ਟੈਕਸ ਹੈ ਟੋਟਲ ਦਾ ਟੋਟਲੀ ਇਕੱਠਾ ਕਰਕੇ ਲੈ ਜਾਵੇ ਕੇਂਦਰ ਸਰਕਾਰ, ਤੇ ਜਦੋਂ ਭੁਗਤਾਨ ਦੀ ਵਾਰੀ ਆਵੇ ਆਪਣਾ ਪੱਲਾ ਝਾੜ ਕੇ ਸਾਰੀਆਂ ਸਟੇਟਾਂ ਦੇ ਗਲ ਪਾਤਾ। ਅੱਗੇ ਚਲੋ ਜੀ। ਪਹਿਲਾਂ ਜਿਹੜੀ ਪਾਵਰ ਸੀ, ਇਹ ਬੜਾ ਇੰਪੋਰਟੈਂਟ ਪੁਆਇੰਟ ਹੈ। ਇਹ ਪੁਆਇੰਟ ਨੂੰ ਤੁਸੀਂ, ਮੈਂ ਮੀਡੀਆ ਵਾਲੇ ਸਾਡੇ ਵੀਰਾਂ ਨੂੰ ਸਪੈਸ਼ਲ ਕਹੂੰਗਾ, ਇਹਨੂੰ ਸਪੈਸ਼ਲ ਨੋਟ ਕਰਿਓ। ਪਹਿਲਾਂ ਮਨਰੇਗਾ ਦਾ ਕਿਸੇ ਵੀ ਪਿੰਡ 'ਚ ਕੋਈ ਕੰਮ ਕਰਾਉਣਾ ਹੁੰਦਾ ਸੀ, ਉਹਦੀ ਜਿਹੜੀ ਪਾਵਰ ਸੀ ਜਾਂ ਤਾਂ ਪਿੰਡ ਦੀ ਪੰਚਾਇਤ ਕੋਲ ਹੁੰਦੀ ਸੀ, ਜਾਂ ਫਿਰ ਪਿੰਡ ਦੀ ਪੰਚਾਇਤ ਰੈਜ਼ੋਲੂਸ਼ਨ ਪਾ ਕੇ, ਮਤਾ ਪਾ ਕੇ ਸਟੇਟ ਗਵਰਨਮੈਂਟ ਨੂੰ ਭੇਜ ਦਿੰਦੇ ਸੀ, ਅਸੀਂ ਮਨਰੇਗਾ ਦੇ ਤਹਿਤ ਆਪਣੇ ਪਿੰਡ 'ਚ ਇਹ ਕੰਮ ਕਰਾਉਣਾ ਚਾਹੁੰਦੇ ਹਾਂ। ਹੁਣ ਉਹ ਵੀ ਚੱਕਤਾ ਜੀ। ਇਹ ਹੈ ਜਮਹੂਰੀ ਹੱਕਾਂ ਤੇ ਡਾਕਾ। ਹੁਣ ਕੇਂਦਰ ਤੈਅ ਕਰੂਗਾ ਕਿ ਪੰਜਾਬ ਦੇ ਜਾਂ ਜਿਹੜੀਆਂ ਸਟੇਟਾਂ ਨੇ ਉਹਨਾਂ ਦੇ ਕਿਹੜੇ ਪਿੰਡ 'ਚ, ਕੇਂਦਰ ਉੱਥੋਂ ਬੈਠ ਕੇ ਤੈਅ ਕਰੂ, ਦਿੱਲੀ ਤੋਂ ਬੈਠ ਕੇ ਤੈਅ ਕਰੂਗਾ ਕਿ ਕਿਹੜੇ ਪਿੰਡ 'ਚ ਕੰਮ ਚੱਲ ਸਕਦਾ, ਕਿਹੜੇ ਪਿੰਡ 'ਚ ਕੰਮ ਨਹੀਂ ਚੱਲੂਗਾ, ਕਿਹੜਾ ਕੰਮ ਚੱਲ ਸਕਦਾ, ਕਿਹੜਾ ਕੰਮ ਨਹੀਂ ਚੱਲੂਗਾ। ਹੁਣ ਇਹ ਭੁਲੇਖਾ ਕੱਢ ਦਈਏ ਕਿ ਪੰਜਾਬ ਦੇ 13,246 ਪਿੰਡਾਂ 'ਚ ਕੰਮ ਚੱਲੂਗਾ। ਹੁਣ ਇਹਨਾਂ ਨੇ ਐਡਾ ਡਾਕਾ ਮਾਰਿਆ, ਇਹ ਉੱਥੇ ਬੈਠ ਕੇ ਕੰਪਿਊਟਰ ਦੇ ਅੱਗੇ ਖੋਲ ਕੇ ਵੱਡੀਆਂ ਵੱਡੀਆਂ ਸਕਰੀਨਾਂ, ਉੱਥੋਂ ਬੈਠ ਕੇ ਇਹਨਾਂ ਦੇ ਅਫਸਰ ਤੈਅ ਕਰਿਆ ਕਰਨਗੇ ਕਿ ਜੀ ਪੰਜਾਬ ਦੇ 2000 ਪਿੰਡਾਂ 'ਚ ਕੰਮ ਚਲਾ ਦਿਓ, ਪੰਜਾਬ ਦੇ 1000 ਪਿੰਡਾਂ 'ਚ ਕੰਮ ਚਲਾ ਦਿਓ, ਬਾਕੀਆਂ ਨੂੰ ਭੁੱਖੇ ਮਰਨ ਦਿਓ। ਤੇ ਜਿਹੜੀਆਂ ਸਾਡੀਆਂ ਸਟੇਟਾਂ ਨੇ ਜਿੱਥੇ ਭਾਜਪਾ ਦਾ ਰਾਜ ਹੈ, ਉੱਥੇ ਵੱਧ ਪੈਕੇਜ ਦੇ ਦਿਓ, ਉੱਥੇ ਸਾਰੇ ਪਿੰਡਾਂ 'ਚ ਕੰਮ ਚਲਾ ਦਿਓ। ਸੋ ਇਹ ਕਿੱਡਾ ਵੱਡਾ ਫੈਡਰਲ ਸੰਘੀ ਢਾਂਚੇ ਦੇ ਉੱਤੇ ਹਮਲਾ ਹੈ, ਔਰ ਨਾ ਸਿਰਫ ਸੰਘੀ ਢਾਂਚੇ ਤੇ ਹਮਲਾ ਹੈ, ਇਹ ਪਿੰਡਾਂ ਦੀ ਜਿਹੜੀ ਤਾਕਤ ਹੈ, ਜਿਹੜੀ ਪੰਚਾਇਤਾਂ ਦੀ ਤਾਕਤ ਹੈ, ਉਹਦੇ ਤੇ ਵੀ ਇਹ ਸਿੱਧਾ ਸਿੱਧਾ ਹਮਲਾ ਹੈ ਕਿ ਪਿੰਡ ਕੋਲ ਹੁਣ ਇੰਨਾ ਵੀ ਅਖਤਿਆਰ ਨਹੀਂ ਛੱਡਿਆ ਕਿ ਉਹ ਮਨਰੇਗਾ ਦੇ ਤਹਿਤ ਆਪਣੀ ਮਰਜ਼ੀ ਨਾਲ ਕੰਮ ਕਰਾ ਸਕੇ। ਇਸ ਤੋਂ ਅੱਗੇ ਜੀ ਪੁਆਇੰਟ ਤੇ ਚੱਲੀਏ, ਕੰਮਾਂ ਦੀਆਂ ਸ਼੍ਰੇਣੀਆਂ।
ਅੱਗੇ ਕੀ ਹੁੰਦਾ ਸੀ? ਮਨਰੇਗਾ ਸਕੀਮ ਦੇ ਅਧੀਨ 266 ਕੰਮ ਸੀ ਟੋਟਲ ਜਿਹੜੇ ਨੋਟੀਫਾਈ ਹੋਏ ਹੋਏ ਸੀ, ਜਿਹਦੇ ਤਹਿਤ ਅਸੀਂ 266 ਕੰਮ ਕਰਵਾ ਸਕਦੇ ਸੀ, 266 ਕੰਮ। ਹੁਣ ਜਿਹੜੀ ਇਹਨਾਂ ਦੀ ਨਵੀਂ ਸਕੀਮ ਆਈ ਹੈ, ਉਹਦੇ ਤਹਿਤ ਇਹਨਾਂ ਨੇ ਚਾਰ ਕੈਟਾਗਰੀਆਂ ਕੁੱਲ ਵੰਡਤੀਆਂ। ਉਸ ਚਾਰ ਕੈਟਾਗਰੀਆਂ ਦੇ ਥੱਲੇ ਅੱਗੇ ਸਬ ਕੈਟਾਗਰੀਆਂ ਨੇ, ਜਿਹਦੇ ਵਿੱਚ ਜਿਹੜੀਆਂ ਚਾਰ ਕੈਟਾਗਰੀਆਂ ਉਹਨਾਂ ਨੇ ਕੀਤੀਆਂ, ਪਾਣੀ ਦੀ ਸੁਰੱਖਿਆ, ਪੇਂਡੂ ਬੁਨਿਆਦੀ ਢਾਂਚਾ, ਜੀਵਿਕਾ ਸੰਬੰਧੀ ਢਾਂਚੇ ਅਤੇ ਜਲਵਾਯੂ ਸਹਿਣਸ਼ੀਲਤਾ ਤੱਕ ਸੀਮਤ ਕਰ ਦਿੱਤੀ ਗਈ ਹੈ। 266 ਕੰਮਾਂ ਨੂੰ ਰਿਸਟ੍ਰਿਕਟ ਕਰਕੇ ਉਹਨੂੰ, ਮਤਲਬ ਕਿ ਉਹਦੀ ਦਾਇਰਾ ਘਟਾ ਕੇ ਉਹਨੂੰ ਇੰਨਾ ਸੀਮਤ ਕਰਤਾ ਕਿ ਹੁਣ ਇਸ ਤੋਂ ਬਾਹਰ ਮਨਰੇਗਾ ਦਾ ਵਰਕਰ ਕਿਤੇ ਕੰਮ ਨਹੀਂ ਕਰ ਸਕੂਗਾ ਕਿਤੇ ਵੀ। ਇਸ ਤੋਂ ਅੱਗੇ ਚੱਲੋ, ਤਕਨੀਕ ਦਾ ਪ੍ਰੋਗਰਾਮ ਤੇ ਮੋਨੀਟਰਿੰਗ ਕਿਵੇਂ ਕੀਤੀ ਇਹਨਾਂ ਨੇ। ਅੱਗੇ ਕੀ ਹੁੰਦਾ ਸੀ? ਗ੍ਰਾਮ ਪੰਚਾਇਤਾਂ ਵੱਲੋਂ ਸਕੀਮ ਦਾ ਜਿਹੜਾ ਸੋਸ਼ਲ ਆਡਿਟ ਸਾਲ ਵਿੱਚ ਦੋ ਵਾਰ ਕਰਵਾਏ ਜਾਣ ਦੀ ਪ੍ਰਾਵਧਾਨ ਹੁੰਦੀ ਸੀ ਅਤੇ ਮਾਸਟਰੋਲ ਆਦਿ ਰਿਕਾਰਡ ਗ੍ਰਾਮ ਸਭਾ ਵਿੱਚ ਪੇਸ਼ ਕਰਦੇ ਹੋਏ ਮੋਨੀਟਰਿੰਗ ਦਾ ਅਧਿਕਾਰ ਸੀ। ਹੁਣ ਇਹਨਾਂ ਨੇ ਕੀ ਕੀਤਾ ਜੀ? ਹੁਣ ਇਹਨਾਂ ਨੇ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਨਾਲ ਬਾਇਓਮੈਟ੍ਰਿਕ ਸਿਸਟਮ ਤੇ ਨਾਲ ਜੀਓ ਸਪੈਸ਼ਲ ਟੈਗਿੰਗ ਕਰਤੀ, ਤਾਂ ਜੋ ਉੱਥੇ ਬੈਠ ਕੇ ਇਹ ਤੈਅ ਕਰਨਗੇ ਕਿ ਕਿਹੜਾ ਮਨਰੇਗਾ ਦਾ ਵਰਕਰ ਕੰਮ ਤੇ ਜਾਊਗਾ ਤੇ ਕਿਹੜਾ ਮਨਰੇਗਾ ਦਾ ਵਰਕਰ ਕੰਮ ਤੇ ਨਹੀਂ ਜਾਊਗਾ। ਜਾਬ ਕਾਰਡ ਜਿਹੜੀ, ਇਸ ਤੋਂ ਅਗਲਾ point, job card. MNREGA scheme ਦੇ ਅਧੀਨ ਜਿਹੜੇ ਜਾਬ ਕਾਰਡ ਸੀ, ਉਹ 5 ਸਾਲਾਂ ਲਈ ਜਾਰੀ ਕੀਤੇ ਜਾਂਦੇ ਸੀ ਤੇ ਜਿਹੜਾ ਹੁਣ ਨਵੀਂ ਸਕੀਮ 'ਚ ਜੌਬ ਕਾਰਡ ਸਿਰਫ 3 ਸਾਲ ਲਈ, 2 ਸਾਲ, ਉਹਦੀ ਵੀ ਮਿਆਦ ਘਟਾਤੀ। ਹੁਣ ਤੁਸੀਂ ਇਹ ਦੱਸੋ ਵੀ ਇਹ ਕੀ ਹੈ? ਇਹ ਕਾਲਾ ਕਾਨੂੰਨ, ਕਾਲਾ ਕਾਨੂੰਨ। ਮੋਦੀ ਸਾਹਿਬ ਦੀ ਸਰਕਾਰ, ਕੇਂਦਰ 'ਚ ਰਾਜ ਕਰਦੀ ਭਾਜਪਾ ਸਰਕਾਰ ਇੱਕ ਕਾਲਾ ਕਾਨੂੰਨ ਹੋਰ ਲੈ ਕੇ ਆ ਗਈ। ਹੁਣ ਇਹਦੇ ਇੰਪਲੀਕੇਸ਼ਨ ਪਤਾ ਕੀ ਹੋਣਗੇ? ਇਹਦੇ ਇੰਪਲੀਕੇਸ਼ਨ ਇਹ ਹੋਣਗੇ ਕਿ ਮਨਰੇਗਾ ਦੀ ਔਸਤ ਦੱਸ ਰਹੇ ਐਵਰੇਜ 70% ਮਨਰੇਗਾ ਜਿਹੜੀ ਚੱਲ ਰਹੀ ਸੀ ਸਾਡੇ ਪੰਜਾਬ ਦੇ ਅੰਦਰ, ਉਹਦਾ ਲਾਭ ਐਸਸੀ ਕੈਟਾਗਰੀ ਦੇ ਸਾਡੇ ਜਿਹੜੇ ਵੀਰ ਤੇ ਭੈਣਾਂ ਉਹ ਚੱਕਦੇ ਸੀ, ਜਿਹਦੇ 'ਚ 70% ਦੇ ਵਿੱਚੋਂ 68% ਜਿਹੜੇ ਸੀ ਉਹ ਸਾਡੀਆਂ ਮਾਤਾਵਾਂ ਤੇ ਭੈਣਾਂ ਸੀਗੀਆਂ, ਜਿਹੜੀਆਂ ਇਸ ਸਕੀਮ ਦਾ ਲਾਭ ਉਠਾਉਂਦੀਆਂ ਸੀ, ਜਿਹੜੀਆਂ ਕਿ BPL, ਬਿਲੋ ਪਾਵਰਟੀ ਲਾਈਨ 100% ਆਉਂਦੀਆਂ ਸੀਗੀਆਂ। ਹੁਣ ਇਹ ਸਕੀਮ ਦੇ ਤਹਿਤ ਸਿੱਧਾ ਸਿੱਧਾ ਸਾਡੇ ਇਸ ਜਿਹੜੀ ਪਾਵਰਟੀ ਲਾਈਨ, ਜਿਹੜੀ ਸਾਡੇ ਲੋਕ ਵਿਚਾਰੇ ਰੋਜ਼ਮਰਾ ਦੀ ਰੋਟੀ ਰੋਜ਼ ਕਮਾ ਕੇ ਖਾਂਦੇ ਸੀ, ਉਹਨਾਂ ਦੇ ਪੇਟ ਦੇ ਉੱਤੇ ਇਹਨਾਂ ਨੇ ਲੱਤ ਮਾਰਤੀ। ਦੂਜੀ ਗੱਲ, 2 ਮਹੀਨੇ ਦੇ ਲਈ ਜਿਹੜੀ ਇਹ ਸਕੀਮ ਬੰਦ ਕਰਤੀ, 10 ਮਹੀਨੇ ਦੀ ਸਕੀਮ ਰਹਿ ਗਈ ਜੀ, ਇਹ ਸਾਲ ਦੀ ਤਾਂ ਰਹੀ ਨਹੀਂ ਹੁਣ, ਹੁਣ ਤਾਂ 10 ਮਹੀਨੇ ਦੀ ਸਕੀਮ ਰਹਿ ਗਈ। ਕੌਣ ਜ਼ਿੰਮੇਵਾਰ ਹੈ? 2 ਮਹੀਨੇ ਉਹ ਆਪਣੇ ਟੱਬਰ ਦਾ ਪੇਟ, ਆਪਣੇ ਟੱਬਰ ਨੂੰ ਰੋਟੀ ਕਿੱਥੋਂ ਖਿਲਾਣਗੇ? ਇਹ ਬਹੁਤ ਵੱਡਾ ਸਵਾਲ ਖੜਾ ਹੋ ਗਿਆ। ਫਿਰ ਬਾਰਗੇਨਿੰਗ ਦੀ ਜਿਹੜੀ ਉਹਨਾਂ ਦੀ ਪਾਵਰ ਸੀ, ਉਹ 2 ਮਹੀਨੇ ਜਦੋਂ ਫਸਲ ਦੀ ਕਟਾਈ ਦਾ ਸੀਜ਼ਨ ਆਉਂਦਾ ਸੀ, ਉਹ ਬਾਰਗੇਨ ਕਰ ਲੈਂਦੇ ਸੀ, ਚੱਲ ਸਾਨੂੰ ਮਨਰੇਗਾ 'ਚ ਇੰਨੀ ਦਿਹਾੜੀ ਮਿਲਦੀ ਹੈ, ਤੂੰ ਸਾਨੂੰ ਇੰਨੀ ਦਿਹਾੜੀ ਦੇ ਦੀਂ, ਅਸੀਂ ਜਾ ਕੇ ਫਸਲ ਕੱਟ ਆਵਾਂਗੇ। ਉਹਨਾਂ ਦੀ ਤਾਂ ਬਾਰਗੇਨਿੰਗ ਪਾਵਰ ਹੀ ਖਤਮ ਕਰਤੀ। ਹੁਣ ਉਹ ਜਾਣ ਤਾਂ ਕਿੱਧਰ ਜਾਣ? ਹੁਣ ਤਾਂ ਉਹਨਾਂ ਨੂੰ ਤਾਂ ਐਕਸਪਲੋਇਟ ਹੋਣਗੇ ਉਹ, ਉਹਨਾਂ ਨੂੰ ਤਾਂ ਜੋ 2 ਮਹੀਨੇ 'ਚ ਵਿਚਾਰਿਆਂ ਨੂੰ ਮਿਲੂਗਾ ਉਹਨਾਂ ਨੂੰ ਲੈਣਾ ਪੈਣਾ, ਨਹੀਂ ਤਾਂ ਮੋਦੀ ਸਰਕਾਰ ਨੇ ਤਾਂ ਕਹਿਤਾ, ਕੇਂਦਰ ਸਰਕਾਰ ਨੇ ਤਾਂ ਕਹਿਤਾ ਤੁਸੀਂ ਭੁੱਖੇ ਮਰੋ ਜਾ ਕੇ, ਕਿੱਥੇ ਜਾਣ ਉਹ ਵਿਚਾਰੇ। ਫਿਰ ਇਸ ਤੋਂ ਇਲਾਵਾ ਸੰਘੀ ਢਾਂਚੇ ਦੀ ਮੈਂ ਤੁਹਾਨੂੰ ਗੱਲ ਦੱਸ ਦਿੱਤੀ। ਇਸ ਤੋਂ ਵੀ ਇੱਕ ਖਤਰਨਾਕ ਗੱਲ ਜਿਹੜੀ ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ, ਇੱਕ ਸਟੇਟ ਹੈ ਵੈਸਟ ਬੰਗਾਲ। ਵੈਸਟ ਬੰਗਾਲ 'ਚ ਸਾਲ 2023-24 ਦੀ, 24-25 ਦੀ ਤੇ 25-26 ਦੀ ਟੋਟਲ ਮਨਰੇਗਾ ਇਹਨਾਂ ਨੇ ਬੰਦ ਕਰ ਰੱਖੀ ਹੈ। ਕਿਉਂ? ਕਿਉਂਕਿ ਕਹਿੰਦੇ ਜੀ ਸਾਡੇ ਨਾਲ ਉਹਨਾਂ ਦੀ ਅਲਾਈਨਮੈਂਟ ਸਿੱਧੀ ਨਹੀਂ। ਕਮਾਲ ਦੀ ਗੱਲ ਹੈ। ਆਹ ਕਾਲਾ ਕਾਨੂੰਨ ਲਿਆ ਕੇ ਤੁਸੀਂ ਸਾਰੀਆਂ ਸਟੇਟਾਂ, ਜਿਹੜੀਆਂ ਸਟੇਟਾਂ ਵੀ ਤੁਹਾਡਾ ਵਿਰੋਧ ਕਰਨਗੀਆਂ, ਆਹ ਕਾਲਾ ਕਾਨੂੰਨ ਲਿਆ ਕੇ ਕਿਆ ਤੁਸੀਂ ਸਾਰਿਆਂ ਨੂੰ ਵੈਸਟ ਬੰਗਾਲ ਬਣਾਉਣਾ ਚਾਹੁੰਦੇ ਹੋ? ਬਹੁਤ ਵੱਡਾ ਸਵਾਲ ਹੈ। ਕਿਆ ਜੇ ਕੱਲ ਨੂੰ ਪੰਜਾਬ ਵਰਗੀ ਸਟੇਟ ਜਿਹੜੀ ਤੁਹਾਡੀ ਅਧੀਨਗੀ ਨਹੀਂ ਮੰਨਦੀ, ਜਿਹੜੀ ਤੁਹਾਡੀ ਕਦੇ ਜ਼ਿੰਦਗੀ 'ਚ ਕਾਲੇ ਕਾਨੂੰਨ ਚਾਹੇ ਤੁਸੀਂ ਕਿਸਾਨੀ ਦੇ ਮੁੱਦੇ ਤੇ ਲੈ ਕੇ ਆਓ, ਚਾਹੇ ਕਿਸੇ ਹੋਰ ਮੁੱਦੇ ਤੇ ਲੈ ਕੇ ਆਓ, ਜਿਹੜਾ ਪੰਜਾਬ ਹਿੱਕ ਤਾਣ ਕੇ ਤੁਹਾਡੇ ਹਰ ਜ਼ਬਰ ਤੇ ਜ਼ੁਲਮ ਦੇ ਅੱਗੇ ਹਿੱਕ ਤਾਣ ਕੇ ਖੜਦਾ ਹੈ, ਕਿਆ ਤੁਸੀਂ ਹੁਣ ਪੰਜਾਬ ਨੂੰ ਜਾਂ ਉਹ ਸਟੇਟਾਂ ਜਿਨ੍ਹਾਂ 'ਚ ਭਾਜਪਾ ਦਾ ਰਾਜ ਨਹੀਂ, ਕਿਆ ਉਹਨਾਂ ਨੂੰ ਹੁਣ ਤੁਸੀਂ ਵੈਸਟ ਬੰਗਾਲ ਬਣਾਉਣ ਜਾ ਰਹੇ ਹੋ ਕਿ ਉੱਥੇ ਤੁਸੀਂ ਆਪਣੀ ਮਰਜ਼ੀ ਦੇ ਨਾਲ ਮਨਰੇਗਾ ਚਲਾਓਗੇ ਤੇ ਜੇ ਤੁਹਾਡੇ ਨਾਲ ਸਾਡੀ ਅਲਾਈਨਮੈਂਟ ਨਹੀਂ ਤਾਂ ਮਨਰੇਗਾ ਟੋਟਲ ਬੰਦ ਕਰ ਦੋਗੇ? ਕੌਣ ਦਊਗਾ ਇਹਦਾ ਜਵਾਬ? ਕੇਂਦਰ ਨੂੰ ਜਵਾਬ ਦੇਣਾ ਪਊਗਾ ਇਸ ਗੱਲ ਦਾ। ਔਰ ਇਸ ਤੋਂ ਵੱਡੀ ਗੱਲ ਮੈਂ ਦੱਸਣ ਲੱਗਿਆ, ਮੈਨੂੰ ਮਾਣ ਹੈ ਇਹ ਗੱਲ ਦੱਸਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ। ਪੰਜਾਬ ਪੂਰੇ ਭਾਰਤ ਦੇ 28 ਸੂਬੇ ਨੇ, 28 ਸਟੇਟ, ਹਜੇ ਤੱਕ ਬਾਕੀ ਸੂਬਿਆਂ ਦੇ ਪ੍ਰਧਾਨ ਮੰਤਰੀ ਸੁੱਤੀ ਨੀਂਦ ਸੁੱਤੇ ਪਏ ਨੇ। ਉਹਨਾਂ ਨੂੰ ਇਹ ਤੱਕ ਨਹੀਂ ਪਤਾ ਕਿ ਸਾਡੇ ਹੱਕਾਂ ਤੇ ਕੀ ਡਾਕਾ ਵੱਜ ਗਿਆ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਭ ਤੋਂ ਪਹਿਲਾਂ ਇਸ ਚੀਜ਼ ਦੀ ਆਵਾਜ਼ ਚੁੱਕ ਕੇ ਅੱਜ ਤੋਂ ਤੀਜੇ ਦਿਨ 30 ਤਰੀਕ ਦਾ ਵਿਧਾਨ ਸਭਾ ਦੇ ਅੰਦਰ ਸੈਸ਼ਨ ਸੱਦ ਲਿਆ ਔਰ ਰੈਜ਼ੋਲੂਸ਼ਨ ਤਿਆਰ ਕਰਕੇ ਅਸੀਂ ਵਿਧਾਨ ਸਭਾ ਦੇ ਵਿੱਚ ਰੈਜ਼ੋਲੂਸ਼ਨ ਪੇਸ਼ ਕਰਕੇ ਅਸੀਂ ਇਸ ਕਾਨੂੰਨ ਦਾ, ਇਸ ਕਾਲੇ ਕਾਨੂੰਨ ਦਾ ਵਿਰੋਧ ਕਰਨ ਜਾ ਰਹੇ ਹਾਂ। ਜਿੱਥੇ 28 ਸੂਬੇ, ਬਾਕੀ ਦੇ 27 ਸੂਬੇ ਹਲੇ ਸੁੱਤੇ ਪਏ ਨੇ, ਜਿੱਥੇ ਹਲੇ ਸਿਰਫ ਉਹਨਾਂ ਦੀਆਂ ਚਿੱਠੀਆਂ ਵੀ ਹਲੇ ਤਿਆਰ ਨਹੀਂ ਹੋਈਆਂ। ਦੂਸਰੇ ਪਾਸੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਆਪਣੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਸਾਰੇ ਸਾਥੀਆਂ ਨਾਲ ਸਲਾਹ ਕਰਕੇ ਇਮੀਡੀਏਟਲੀ ਫੈਸਲਾ ਲਿੱਤਾ ਕਿ ਇਦੋਂ ਪਹਿਲਾਂ ਇਹ ਹੋਰ ਸਾਡੇ ਤੇ ਡਾਕਾ ਵੱਜੇ, ਇਦੋਂ ਪਹਿਲਾਂ ਸਾਨੂੰ ਹੋਰ ਇਹ ਰਗੜਾ ਲਾਉਣ, ਸਾਨੂੰ ਇਹ ਵਿਧਾਨ ਸਭਾ ਦੇ ਅੰਦਰ ਲਿਆ ਕੇ ਇਹਦਾ ਵਿਰੋਧ ਕਰਨਾ ਚਾਹੀਦਾ ਔਰ ਵਿਰੋਧ ਕਰਕੇ ਇਸ ਰੈਜ਼ੋਲੂਸ਼ਨ ਨੂੰ ਪਾਸ ਆਊਟ ਕਰਕੇ ਕੇਂਦਰ ਕੋਲ ਭੇਜਣਾ ਚਾਹੀਦਾ। ਸੋ ਜੋ ਅੱਜ ਇਹ ਮਨਰੇਗਾ ਦੇ ਉੱਤੇ ਜਿੰਨੀ ਖਦਸ਼ੇ ਸੀ, ਮੈਂ ਅੱਜ ਦੀ ਪ੍ਰੈਸ ਕਾਨਫਰੰਸ ਕਰਕੇ ਇਹ ਖਦਸ਼ੇ ਉਮੀਦ ਕਰਦਾ ਦੂਰ ਕੀਤੇ ਹੋਣਗੇ ਰਲ ਮਿਲ ਕੇ। ਅੱਛਾ, ਮੈਂ ਇਹਦੇ 'ਚ ਇੱਕ ਹੋਰ ਗੱਲ ਜਿਹੜੀ ਮੇਨ ਐਡ ਕਰਨੀ ਚਾਹੁੰਦਾ, ਉਹ ਮੈਂ ਤਾਂ ਯੂਪੀ ਵਾਲਿਆਂ ਨੂੰ ਵੀ ਬੇਨਤੀ ਕਰਦਾ, ਮੈਂ ਬਿਹਾਰ ਵਾਲਿਆਂ ਨੂੰ ਵੀ ਬੇਨਤੀ ਕਰਦਾ, ਪੱਟੇ ਤੁਸੀਂ ਵੀ ਗਏ। ਹੁਣ ਸੁਣ ਲਓ ਕਿਵੇਂ, ਅਗਲੀ ਗੱਲ ਤੇ ਆ ਜਾਓ। ਸਾਨੂੰ ਤਾਂ ਇਹ ਇੱਕ ਸਾਲ ਦੇ ਵਿੱਚ ਪੰਜਾਬ ਨੂੰ ਤਾਂ 3 ਕਰੋੜ ਮੈਨ ਡੇਜ਼ ਦਿੰਦੇ ਹੁੰਦੇ ਸੀ, 3 ਕਰੋੜ ਮੈਨ ਡੇਜ਼। ਯੂਪੀ ਨੂੰ ਇਹ 20 ਕਰੋੜ ਮੈਨ ਡੇਜ਼ ਦਿੰਦੇ ਸੀ, ਬਿਹਾਰ ਨੂੰ 20 ਕਰੋੜ, 21 ਕਰੋੜ ਮੈਨ ਡੇਜ਼ ਦਿੰਦੇ ਸੀ। ਸਾਨੂੰ ਤਾਂ ਰਗੜਾ ਲੱਗ ਗਿਆ 600 ਕਰੋੜ ਦਾ। ਮੈਂ ਯੂਪੀ ਦੇ ਰੂਰਲ ਡਿਵੈਲਪਮੈਂਟ ਮਿਨਿਸਟਰ ਸਾਹਿਬ ਨੂੰ ਦੱਸਣਾ ਚਾਹੁੰਦਾ, ਮੈਂ ਚੀਫ ਮਿਨਿਸਟਰ ਸਾਹਿਬ ਨੂੰ ਦੱਸਣਾ ਚਾਹੁੰਦਾ, ਮੈਂ ਬਿਹਾਰ ਦੇ ਰੂਰਲ ਡਿਵੈਲਪਮੈਂਟ ਮਿਨਿਸਟਰ ਸਾਹਿਬ ਨੂੰ ਦੱਸਣਾ ਚਾਹੁੰਦਾ, ਚੀਫ ਮਿਨਿਸਟਰ ਸਾਹਿਬ ਨੂੰ ਦੱਸਣਾ ਚਾਹੁੰਦਾ, ਤੁਸੀਂ ਇਹਨਾਂ ਦੀਆਂ ਗੱਲਾਂ 'ਚ ਨਾ ਆਓ। ਭਾਵੇਂ ਰਾਜ ਕਰਦੀ ਪਾਰਟੀ ਤੁਹਾਡੀ ਹੈ, ਰਗੜੇ ਤੁਸੀਂ ਵੀ ਗਏ, ਸਾਨੂੰ 600 ਕਰੋੜ ਦਾ ਖਮਿਆਜਾ ਭੁਗਤਣਾ ਪਊ, ਤੁਹਾਨੂੰ 2-2 ਹਜ਼ਾਰ ਕਰੋੜ ਦਾ ਖਮਿਆਜਾ ਭੁਗਤਣਾ ਪਊ। ਇਸ ਕਰਕੇ ਇਸ ਕੰਮ ਦੇ ਵਿੱਚ ਆਮ ਆਦਮੀ ਪਾਰਟੀ ਦਾ ਸਾਥ ਦਿਓ, ਇਸ ਕੰਮ ਦੇ ਵਿੱਚ ਸਾਡਾ ਸਾਥ ਦਿਓ। ਇਸ ਕੰਮ ਦੇ ਵਿੱਚ ਜਿਵੇਂ ਅਸੀਂ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਪਹਿਲੀ ਸਟੇਟ ਪੰਜਾਬ ਬਣੀ ਹੈ ਜਿਹਨੇ ਵਿਰੋਧ ਕੀਤਾ। ਸਾਡੇ ਨਾਲ ਮੋਢੇ ਨਾਲ ਮੋਢਾ ਲਾਓ, ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਲਾਓ। ਆਜੋ ਆਪਾਂ ਰਲ ਮਿਲ ਕੇ ਇੱਕ ਸਾਂਝੀ ਮੀਟਿੰਗ ਸੱਦ ਲੈਂਦੇ ਆ ਪੰਜਾਬ ਦੇ ਅੰਦਰ, ਉਰੇ ਸੱਦ ਲੈਂਦੇ ਆ, ਆਓ ਇਕੱਠੇ ਸਿਰ ਜੋੜ ਕੇ ਬੈਠੀਏ, ਬੈਠ ਕੇ ਇਹਦਾ ਵਿਰੋਧ ਕਰੀਏ। ਇਹ ਕੋਈ ਐਸੀ ਗੱਲ ਨਹੀਂ ਕਿ ਆਪਾਂ ਇਹਨੂੰ ਮੋੜ ਨਹੀਂ ਸਕਦੇ। ਜੇ ਤੁਸੀਂ ਸਾਥ ਦੋਗੇ, ਜੇ ਤੁਸੀਂ ਸਹਿਯੋਗ ਦੋਗੇ, ਤੁਸੀਂ ਨਾਲ ਲੱਗੋਗੇ ਆਮ ਆਦਮੀ ਪਾਰਟੀ ਦੇ, ਤੁਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਾਥ ਦਿਓ, ਆਪਾਂ ਰਲ ਮਿਲ ਕੇ ਸੰਘਰਸ਼ ਕਰਕੇ ਇਹ ਜਿਹੜਾ ਕਾਲਾ ਕਾਨੂੰਨ ਹੈ, ਇਹ ਕਾਲਾ ਕਾਨੂੰਨ 100% ਵਾਪਸ ਮੋੜਾਂਗੇ।